ਦਿਨ ਦੇ ਵਿੱਚ ਦਸ ਜਾਂ ਬਾਰਾਂ ਫੋਨ ਅਜਿਹੇ ਆਉਂਦੇ ਨੇ ਜਿਨ੍ਹਾਂ ਨੂੰ ਮੈਂ ਗਾਈਡ ਕਰਕੇ ਬ੍ਰੇਨ ਦੀ ਸੱਟ, ਗੋਡੇ ਬਦਲੀ ਜਾਂ ਰੀੜ੍ਹ ਦੀ ਹੱਡੀ ਦੀ ਸੱਟ, ਜਿਨ੍ਹਾਂ ਆਪਰੇਸ਼ਨਾਂ 'ਤੇ ਲੋਕਾਂ ਦਾ ਵੀਹ ਵੀਹ ਲੱਖ ਰੁਪਈਆ ਲੱਗਦਾ, ਦਸ ਦਸ ਲੱਖ ਰੁਪਈਆ ਲੱਗਦਾ, ਘਰ ਵਿਕ ਜਾਂਦੇ ਨੇ, ਉਹਨਾਂ ਲੋਕਾਂ ਨੂੰ ਮੈਂ ਗਾਈਡ ਕਰਕੇ ਚੰਡੀਗੜ੍ਹ ਪਹੁੰਚਾਉਣਾ। ਚੰਡੀਗੜ੍ਹ ਪਹੁੰਚਾ ਕੇ ਇਕੱਲਾ ਕੰਮ ਨਹੀਂ ਸਰਦਾ, ਕਈ ਵਾਰੀ ਮੈਨੂੰ ਖੁਦ ਆਪਦੇ ਪਿੰਡ ਤੋਂ ਡੇਢ ਸੌ ਕਿਲੋਮੀਟਰ ਸਫ਼ਰ ਕਰਕੇ ਜਾਣਾ ਪੈਂਦਾ। ਪਰ ਮੇਰਾ ਨੰਬਰ ਵੰਡਣ ਵਾਲੇ ਲੋਕਾਂ ਨੇ ਤਹੱਈਆ ਕੀਤਾ ਹੋਇਆ ਵੀ ਮੇਰਾ ਨੰਬਰ ਤਾਂ ਲੋਕਾਂ ਨੂੰ ਦੇਈ ਜਾਓ, ਪਰ YouTube ਕਿਸੇ ਨੂੰ ਨਾ ਦੱਸੋ ਵੀ ਸਤੀਸ਼ ਇਹ YouTube 'ਤੇ ਵੀ ਜਾਣਕਾਰੀਆਂ ਦਿੰਦਾ। ਦੇਖੋ, ਇੰਨਾ ਲੰਬਾ ਸਮਾਂ ਫਿਰ ਕੰਮ ਨਹੀਂ ਚੱਲਣਾ ਹੈਗਾ। ਆਹ ਮੈਂ ਪੰਜ ਸੱਤ ਦਿਨ ਪਹਿਲਾਂ ਤਾਂ ਹੀ ਪੋਸਟਾਂ ਨਹੀਂ ਸੀ ਪਾਈਆਂ YouTube 'ਤੇ ਵੀ ਲੋਕ ਸਿਰਫ ਆਪਦਾ ਕੰਮ ਕਰਾਉਣ ਤੱਕ ਮਤਲਬ ਰੱਖਦੇ ਨੇ। ਹੁਣ ਤਿੰਨ ਆਪਰੇਸ਼ਨ ਹੋਏ ਨੇ ਡੀ ਐਸ ਏ ਵਾਲੇ, ਤਿੰਨੇ ਆਪਰੇਸ਼ਨਾਂ ਦਾ ਰੁਪਈਆ ਲੱਗਦਾ ਸੀ ਪੰਦਰਾਂ ਪੰਦਰਾਂ ਲੱਖ, ਆਪਾਂ ਨੇ ਕਰਾਏ ਨੇ ਡੇਢ ਡੇਢ ਲੱਖ 'ਚ ਗਾਈਡ ਕਰਕੇ, ਜਿਹਦੇ 'ਚੋਂ ਢਾਈ ਲੱਖ ਰੁਪਈਆ ਆਯੁਸ਼ਮਾਨ ਦੀ ਅਪਰੂਵਲ ਨਾਲ ਦਿੱਲੀ ਤੋਂ ਆਇਆ ਮੋਦੀ ਕਾਰਡ 'ਤੇ। ਮੇਰਾ ਇਹ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਵੀ ਜੇ ਤੁਸੀਂ ਅੱਗੇ ਮੇਰਾ ਕਿਸੇ ਨੂੰ ਨੰਬਰ ਦਿੰਦੇ ਹੋ ਤਾਂ ਪਲੀਜ਼ ਮੇਰੀ YouTube ਵੀ ਦੱਸ ਦਿਆ ਕਰੋ ਅਗਲੇ ਨੂੰ। ਦੇਖੋ ਇੱਥੇ ਕੀ ਹੈ, ਕਮਲੇ ਨੂੰ ਬੌਲਾ ਖਿੱਚੀ ਫਿਰਦਾ, ਕੰਧਾਂ 'ਚ ਵੱਜਦੇ ਫਿਰਦੇ ਨੇ ਲੋਕ। ਸਵੇਰੀ ਬੀਬੀਆਂ ਘਰਾਂ 'ਚ ਫੋਨ ਲੈ ਕੇ ਬਹਿ ਜਾਂਦੀਆਂ ਨੇ, ਕੋਈ ਸੂਟ ਦੇਖਦੀ ਹੈ, ਕੋਈ ਧੂਤੇ ਉਹਨਾਂ ਨੂੰ ਦੇਖਦੀ ਹੈ, ਕੋਈ ਭਾਨੇ ਭਗੌੜੇ ਉਹਨਾਂ ਨੂੰ ਦੇਖਦੀ ਹੈ। ਸਾਰੀ ਦਿਹਾੜੀ ਅਸੀਂ ਲੱਚਰ ਵੀਡੀਓ, ਬੇਮਤਲਬ ਦੀਆਂ ਵੀਡੀਓ ਦੇਖਦੇ ਹਾਂ ਅਤੇ ਉਹਨਾਂ ਨੂੰ ਸ਼ੇਅਰ ਕਰਦੇ ਹਾਂ, ਇੱਕ ਦੂਜੇ ਨੂੰ ਭੇਜਦੇ ਹਾਂ। ਪਰੰਤੂ ਜਿਸ ਦਿਨ ਲੋੜ ਪੈ ਜਾਂਦੀ ਹੈ ਵੀ ਹੁਣ ਕੋਈ ਬਿਮਾਰ ਹੋ ਗਿਆ ਬਹੁਤ ਬੁਰੇ ਤਰੀਕੇ ਨਾਲ, ਜਾਂ ਕੋਈ ਇਹੀ ਜਿਹੀ ਗੱਲਬਾਤ ਹੋ ਗਈ, ਕਿਸੇ ਦੇ ਸੱਟ ਲੱਗ ਗਈ, ਮਾਸੀ, ਭੂਆ, ਮਾਮੀ, ਚਾਚੀ, ਉਦੋਂ ਮੈਨੂੰ ਲੱਭਣ ਲੱਗ ਜਾਂਦੇ ਨੇ ਲੋਕ। ਫੇਰ ਤਕਰੀਬਨ ਤਕਰੀਬਨ ਸਾਰੇ ਪੰਜਾਬ 'ਚ ਮੇਰਾ ਨੰਬਰ ਲੱਭਿਆ ਜਾਂਦਾ। ਫੇਰ ਮੈਨੂੰ ਫੋਨ ਕਰਦੇ ਨੇ, ਸਤੀਸ਼ ਜੀ ਹੁਣ ਤੁਸੀਂ ਦੱਸੋ ਤੁਸੀਂ ਸਾਡਾ ਸਾਡੀ ਕੀ ਮਦਦ ਕਰੋਗੇ? ਸਤੀਸ਼ ਨੇ ਠੇਕਾ ਲਿਆ। ਮੈਨੂੰ ਦੇਖਦਾ ਤਾਂ ਤਿੰਨ ਹਜ਼ਾਰ ਬੰਦਾ, ਤਿੰਨ ਹਜ਼ਾਰ ਬੰਦਾ ਮੈਨੂੰ ਹਫ਼ਤੇ ਨਹੀਂ ਤਿੰਨ ਦਿਨਾਂ ਦੇ ਵਿੱਚ ਫੋਨ ਕਰ ਲੈਂਦਾ, ਰੋਜ਼ ਹਜ਼ਾਰ ਫੋਨ ਆਉਂਦਾ। ਮੈਂ ਠੇਕਾ ਨਹੀਂ ਲੈਣਾ ਕਿਸੇ ਦਾ ਵੀ। ਸਾਰੀ ਦਿਹਾੜੀ ਤਾਂ ਤੁਸੀਂ ਲੋਕਾਂ ਦਾ ਗੋਹਾ ਕੂੜਾ ਚੱਕੀ ਫਿਰਦੇ ਹੋ ਸਾਰੀ ਦਿਹਾੜੀ, ਨਾਲੇ ਤਾਂ ਬੱਚਿਆਂ ਦੇ ਦਿਮਾਗ 'ਚ ਤੁਸੀਂ ਲੱਚਰ ਵੀਡੀਓ ਭਰਦੇ ਹੋ, ਨਾਲੇ ਆਪਦਿਆਂ 'ਚ ਭਰਦੇ ਹੋ। ਆਹ ਬਲੌਗਰਾਂ ਨੂੰ ਦੇਖਦੇ ਹੋ ਤੁਸੀਂ, ਆਸਟ੍ਰੇਲੀਆ ਬੈਠੇ ਹੋ ਬਲੌਗ ਬਣਾਉਂਦੇ ਨੇ, ਤੁਸੀਂ ਉਹਨਾਂ ਨੂੰ ਦੋ ਦੋ ਲੱਖ ਬੰਦਾ ਦੇਖਦਾ, ਸਤੀਸ਼ ਨੂੰ ਚਾਰ ਹਜ਼ਾਰ ਬੰਦਾ ਦੇਖਦਾ, ਪੰਜ ਹਜ਼ਾਰ, ਉਹਨਾਂ ਲਈ ਸਤੀਸ਼ ਖੜ੍ਹਾ। ਪਰ ਆ ਜਿਹੜੇ ਬੇਫਾਲਤੂ ਜਿਹੇ ਆ ਜਾਂਦੇ ਨੇ, ਸਾਨੂੰ ਜੀ ਨੰਬਰ ਫਲਾਣੇ ਨੇ ਦੇਤਾ, ਢਿਮਕੇ ਨੇ ਦੇਤਾ, ਜਿੰਨਾ ਚਿਰ ਮੇਰੇ YouTube ਤੇ ਫੋਲੋਵਰ ਨਹੀਂ, ਓਨਾ ਚਿਰ ਕਿਸੇ ਦੀ ਕਾਲ ਨਹੀਂ ਸੁਣੀ ਜਾਊਗੀ। ਕਿਉਂ ਬਈ? ਸਾਨੂੰ ਵੀ ਕੋਈ ਕੰਮ ਹੈ ਆਪਦਾ। ਮੈਂ ਜ਼ਿੰਦਗੀ ਦੇ ਤੀਹ ਸਾਲ ਸਿਰਫ ਇਸੇ ਚੀਜ਼ ਤੇ ਲਾਤੇ, ਕਦੇ ਕਿਸੇ ਦੇ ਗੋਡੇ ਬਦਲਾ ਦੇ, ਕਦੇ ਕਿਸੇ ਦੇ ਹਾਰਟ ਸਟੰਟ ਪਵਾ ਦੇ। ਮੋਗਾ, ਬਰਨਾਲਾ, ਮੈਂ ਕਹਿੰਦਾ ਯਾਰ ਅਮਰੀਕਾ ਕੈਨੇਡਾ ਤੱਕ ਤੋਂ ਫੋਨ ਆ ਜਾਂਦੇ ਨੇ, ਸਾਰੀ ਸਾਰੀ ਦਿਹਾੜੀ ਮੇਰਾ ਦਿਮਾਗ ਖਾਈ ਜਾਂਦੇ ਨੇ। ਸਾਡਾ ਤਾਂ ਜੀ ਆਹ ਹੁਣ ਪੰਜ ਲੱਖ ਲੱਗ ਗਿਆ, ਸਾਡਾ ਪੰਦਰਾਂ ਲੱਗ ਗਿਆ। ਆਹ ਹੁਣੇ ਇੱਕ ਗੁੜੀਆ ਦਾ ਫੋਨ ਆਇਆ, ਕਹਿੰਦੀ ਜੀ ਵੀਹ ਲੱਖ ਰੁਪਈਆ ਲੱਗ ਗਿਆ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਾਇਆ ਦਿੱਲੀ। ਮੈਂ ਕਿਹਾ ਬੀਬਾ ਮੈਂ ਸੱਠ ਹਜ਼ਾਰ 'ਚ ਕਰਾ ਆਂਦਾ। ਕਹਿੰਦੀ ਸਾਨੂੰ ਤਾਂ ਜੀ ਪਤਾ ਹੀ ਨਹੀਂ ਸੀ। ਮੈਂ ਕਿਹਾ ਪਤਾ ਤਾਂ ਤਾਂ ਲੱਗੇ ਜੇ ਤੁਸੀਂ ਮੇਰੀਆਂ ਵੀਡੀਓ ਸਕਰੋਲ ਨਾ ਕਰੋ। ਮੇਰੀ ਵੀਡੀਓ ਤਾਂ ਸਕਰੋਲ ਕਰਕੇ ਤੁਸੀਂ ਅੱਗੇ ਕੱਢ ਦਿੰਦੇ ਹੋ ਵੀ ਇਹ ਤਾਂ ਐਵੇਂ ਬਿਮਾਰੀਆਂ ਠਮਾਰੀਆਂ ਜੀਆਂ ਦੀਆਂ ਗੱਲਾਂ ਕਰੀ ਜਾਂਦਾ। ਉਹ ਕੋਠੇ ਤੋਂ ਗਿਰ ਗਿਆ ਕੋਈ, ਕੋਠੇ ਤੋਂ ਗਿਰਨ ਕਰਕੇ ਰੀੜ੍ਹ ਦੀ ਹੱਡੀ ਟੁੱਟ ਗਈ, ਉਹਦਾ ਰੁਪਈਆ ਵੀਹ ਲੱਖ ਲੈ ਲਿਆ। ਹਾਲਾਂਕਿ ਦੋਹੇ ਪਲੇਟਾਂ ਸੱਠ ਹਜ਼ਾਰ ਦੀਆਂ ਪੈਂਦੀਆਂ ਨੇ। ਉਹ ਭਾਈ ਮੈਨੂੰ ਦੇਖਦੇ ਹੋਵੋਗੇ ਤਾਂ ਹੀ ਤੁਹਾਨੂੰ ਜਾਣਕਾਰੀ ਹੋਊ। ਪਰਸੋਂ ਇੱਕ ਦਾ ਫੋਨ ਆਇਆ, ਕਹਿੰਦਾ ਜੀ ਮੇਰੀ ਮਾਸੀ ਦੇ ਬੇਟੇ ਦੀ ਮਦਦ ਕਰੋ। ਮੈਂ ਕਿਹਾ ਤੇਰੀ ਮਾਸੀ ਦਾ ਬੇਟਾ ਹੈ, ਕੀ ਪ੍ਰੋਬਲਮ ਆ ਉਹਨੂੰ? ਉਹਦਾ ਲੀਵਰ ਡੈਮੇਜ ਹੋ ਗਿਆ ਜੀ, ਪੇਟ 'ਚ ਪਾਣੀ ਪੈ ਗਿਆ। ਮੈਂ ਕਿਹਾ ਸ਼ਰਾਬ ਪੀਣੋਂ ਰੋਕ ਲੈਂਦਾ ਉਹਨੂੰ। ਕਹਿੰਦਾ ਉਹ ਤਾਂ ਜੀ ਰੁਕਿਆ ਨਹੀਂ। ਮੈਂ ਕਿਹਾ ਮੇਰੀ ਵੀਡੀਓ ਤੂੰ ਦੇਖਦਾ, ਤੇਰੀ ਮਾਸੀ ਦਾ ਮੁੰਡਾ ਦੇਖਦਾ? ਕਹਿੰਦਾ ਨਾ ਜੀ। ਮੈਂ ਕਿਹਾ ਜੇ ਦੇਖਦਾ ਹੁੰਦਾ ਤਾਂ ਉਹ ਛੇ ਮਹੀਨੇ ਪਹਿਲਾਂ ਰਬੜ ਰਿੰਗ ਪਵਾ ਲੈਂਦਾ ਆਪਦੇ ਲੀਵਰ 'ਚ, ਕਿਉਂਕਿ ਸ਼ਰਾਬੀ ਬੰਦਿਆਂ ਦੇ ਇਹ ਨਹੀਂ ਹੈਗਾ ਵੀ ਇੱਕੋ ਲਖਤ ਪੇਟ 'ਚ ਪਾਣੀ ਪੈ ਜੇ। ਪਹਿਲਾਂ ਉਹ ਚਾਰ ਪੰਜ ਵਾਰੀ ਬਿਮਾਰ ਹੁੰਦੇ ਨੇ, ਜਦੋਂ ਬਿਮਾਰ ਹੁੰਦੇ ਨੇ ਉਦੋਂ ਉਹਦੇ ਲੀਵਰ 'ਤੇ ਛੱਲੇ ਚੜ੍ਹ ਜਾਂਦੇ ਨੇ, ਹਜ਼ਾਰ ਰੁਪਈਆ ਲੱਗਦਾ ਸਾਰਾ। ਬਾਅਦ 'ਚ ਸੱਤ ਲੱਖ ਰੁਪਈਆ ਤਾਂ ਉਹ ਕਹਿੰਦੇ ਹੁਣ ਤੱਕ ਅਸੀਂ ਲਾਤਾ ਲੁਧਿਆਣੇ, ਅਤੇ ਅੱਗੇ ਹੁਣ ਉਹ ਜਵਾਬ ਦਿੰਦੇ ਨੇ, ਕਹਿੰਦੇ ਜੀ ਚੰਡੀਗੜ੍ਹ ਜਾਂ ਦਿੱਲੀ ਲਿਜਾ ਕੇ ਲੀਵਰ ਟਰਾਂਸਪਲਾਂਟ ਕਰਾਓ। ਕਿਉਂ ਲੀਵਰ ਟਰਾਂਸਪਲਾਂਟ ਹੋਣਾ ਹੁਣ? ਕਿਉਂਕਿ ਮਾਸੀ ਦਾ ਮੁੰਡਾ ਮੇਰੀ ਵੀਡੀਓ ਨਹੀਂ ਸੀ ਦੇਖਦਾ। ਜੇ ਵੀਡੀਓ ਦੇਖਦਾ ਹੁੰਦਾ ਉਹਨੂੰ ਚੁੱਪ ਕਰਕੇ ਜਦੋਂ ਪਹਿਲੀ ਵਾਰੀ ਪੇਟ 'ਚ ਪਾਣੀ ਪਿਆ ਸੀ, ਅਸੀਂ ਬੁਲਾਉਂਦੇ ਚੰਡੀਗੜ੍ਹ, ਉਹਦੇ ਲੀਵਰ 'ਤੇ ਇੰਡੋਸਕੋਪੀ ਰਾਹੀਂ ਛੱਲੇ ਚੜ੍ਹ ਜਾਂਦੇ, ਹਜ਼ਾਰ ਰੁਪਈਏ ਦੇ ਰਬੜ ਰਿੰਗ ਨੇ। ਹੁਣ ਚਾਲੀ ਲੱਖ ਦਾ ਟਰਾਂਸਪਲਾਂਟ ਹੈ, ਨਾ ਤਾਂ ਚਾਲੀ ਲੱਖ ਰੁਪਈਆ, ਨਾ ਇਹ ਦਿੱਲੀ ਜਾ ਸਕਦੇ ਨੇ, ਨਾ ਇਹ ਕੁਛ ਬਣ ਸਕਦਾ। ਇਸ ਲਈ ਅਸੀਂ ਠੇਕਾ ਲੈਣਾ ਸਿਰਫ ਜਿਹੜਾ ਸਾਨੂੰ ਦੇਖਦਾ ਉਸ ਬੰਦੇ ਦਾ। ਅੱਗੇ ਰਿਸ਼ਤੇਦਾਰਾਂ ਦਾ ਜਾਂ ਕਿਸੇ ਦਾ ਵੀ ਮੇਰਾ ਫੋਨ ਨੰਬਰ ਨਾ ਦਿਆ ਕਰੋ, ਬਿਲਕੁਲ ਨਾ ਦਿਓ। ਬਹੁਤ ਕੁਛ ਕਰ ਲਿਆ ਤੀਹ ਸਾਲਾਂ 'ਚ, ਹੂਲੀ ਫੂਲੀ ਜਿਹੜਾ ਆਉਂਦਾ ਸੀ ਸਤੀਸ਼ ਆਹ ਆ ਗਿਆ, ਉਹ ਸਤੀਸ਼ ਵਾਹ ਆ ਗਿਆ, ਜਮੀ ਨਹੀਂ। ਜਿਹੜੇ ਬੰਦੇ ਮੈਨੂੰ ਦੇਖਦੇ ਨੇ, ਮੇਰੀ ਵੀਡੀਓ 'ਤੇ ਕਮੈਂਟ ਕਰਦੇ ਨੇ, ਮੈਨੂੰ ਅੱਧੀ ਰਾਤ ਕਮੈਂਟ ਕਰਨ, ਹਾਕ ਮਾਰਨ, ਫੋਨ ਨੰਬਰ ਲੈ ਲੈਣ, ਸਤੀਸ਼ ਤੁਹਾਡੇ ਨਾਲ ਖੜ੍ਹਾ ਹੋਊ। ਆਹ ਹੁਣੇ ਇੱਕ ਬੰਦੇ ਦਾ ਫੋਨ ਆਇਆ, ਉਹ ਮੇਰਾ ਫੋਲੋਵਰ ਵੀ ਨਹੀਂ ਸੀ, ਉਹਦੀ ਮਦਦ ਕਿਉਂ ਕੀਤੀ? ਤਿੰਨ ਹਜ਼ਾਰ ਰੁਪਈਆ ਚਾਹੀਦਾ ਸੀ, ਕਹਿੰਦਾ ਮੁੰਡੇ ਦੀ ਡਾਇਲਸਿਸ ਚੱਲਦੀ ਹੈ ਲੁਧਿਆਣੇ, ਜੇਬ 'ਚ ਪੈਸੇ ਨਹੀਂ ਹੈਗੇ, ਵੀਰ ਜੀ ਤਿੰਨ ਹਜ਼ਾਰ ਰੁਪਈਆ ਮੇਰੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਮੈਂ ਕਿਹਾ ਤੂੰ ਮਿੰਟ ਤਿੰਨ ਖੜ੍ਹ, ਹੁਣੇ ਪਵਾਉਣਾ। ਪੰਜ ਸੌ ਬੰਦੇ ਦੀ ਟੀਮ ਹੈ ਮੇਰੇ ਕੋਲੇ। ਆ ਮੁੰਡੇ ਨੂੰ ਫੋਨ ਕੀਤਾ, ਇੱਕ ਮਿੰਟ ਦੇ ਵਿੱਚ ਵਿੱਚ ਪੈਸੇ ਪਾਤੇ, ਤਿੰਨ ਹਜ਼ਾਰ ਰੁਪਈਆ। ਕੀ ਹੁੰਦਾ ਤਿੰਨ ਹਜ਼ਾਰ ਰੁਪਈਆ? ਦੇਣੀ ਤੁਸੀਂ ਦੁੱਕੀ ਨਹੀਂ ਹੈਗੀ ਕਿਸੇ ਨੂੰ, ਕਿਸੇ ਦੀ ਮਦਦ ਨਹੀਂ ਕਰਨੀ, ਕਦੇ ਤੁਸੀਂ ਕੋਈ ਵੀਡੀਓ ਸ਼ੇਅਰ ਨਹੀਂ ਕਰਨੀ, ਮੇਰੇ ਫੋਲੋਵਰਾਂ ਨੂੰ ਫੜ ਲੈਣਾ, ਕਹਿ ਸਤੀਸ਼ ਨੂੰ ਵੀ ਸਾਡੀ ਮਦਦ ਕਰੇ, ਕਹਿ ਸਤੀਸ਼ ਨੂੰ ਸਾਡੀ ਮਦਦ ਕਰੇ। ਉਹ ਭਰਾਵੋ, ਸਤੀਸ਼ ਵਿਹਲਾ। ਜਿਹੜੇ ਤੁਸੀਂ ਸਾਰੀ ਦਿਹਾੜੀ ਫੋਨ ਚਲਾਉਣ ਵਾਲੇ ਹੋ, ਤੁਹਾਡਾ ਟੱਬਰ ਸਾਰੀ ਦਿਹਾੜੀ ਫੋਨ ਚਲਾਉਂਦਾ, ਮੈਨੂੰ ਤਾਂ ਕਦੇ ਤੁਸੀਂ ਲਾਈਕ ਨਹੀਂ ਕੀਤਾ, ਕਦੇ ਸਬਸਕ੍ਰਾਈਬ ਨਹੀਂ ਕੀਤਾ, ਕਦੇ ਤੁਸੀਂ ਮੈਨੂੰ ਦੇਖਿਆ ਨਹੀਂ। ਬਈ ਮੈਂ ਹੁਣ ਕੀ ਕਰ ਸਕਦਾ ਜਦ ਤੁਸੀਂ ਮੈਨੂੰ ਜਾਣਦੇ ਹੀ ਨਹੀਂ। ਮੈਂ ਤਾਂ ਜਾਣ ਪਛਾਣ ਵਾਲਿਆਂ ਦਾ, ਜਿਹੜੇ ਨੇ ਮੈਨੂੰ ਇਹ ਕਹਿਤਾ ਨਾ ਵੀ ਮੈਂ ਦਸ ਸਾਲ ਪਹਿਲਾਂ ਨਹੀਂ, ਦਸ ਦਿਨ ਪਹਿਲਾਂ ਤੈਨੂੰ ਦੇਖਿਆ ਸੀ, ਤੈਨੂੰ ਫੋਲੋ ਕੀਤਾ ਸੀ, ਮੈਂ ਉਹਦੇ ਨਾਲ ਖੜਦਾ। ਆਹ ਨਹੀਂ ਹੈਗਾ ਬਈ ਤੁਸੀਂ ਦੇਖਦੇ ਤਾਂ ਸੜੀਆਂ ਹੋਈਆਂ ਵੀਡੀਓ ਆ, ਮੈਂ ਕਹਿਣਾ ਕੱਪੜੇ ਲਾਹ ਲਾਹ ਅਮਰੀਕਾ, ਕੈਨੇਡਾ, ਜਰਮਨੀ ਤੱਕ ਨੱਚਦੀਆਂ ਨੇ, ਉਹਨਾਂ ਦੀਆਂ ਵੀਡੀਓ ਤਾਂ ਤੁਸੀਂ ਇੱਕ ਦੂਜੇ ਨੂੰ ਭੇਜਦੇ ਹੋ। ਸਾਰੀ ਦਿਹਾੜੀ ਤੁਸੀਂ ਫੋਨ ਕਮੈਂਟਾਂ ਤੇ ਗਾਲਾਂ ਕੱਢਦੇ ਹੋ ਸੜੀਆਂ ਹੋਈਆਂ। ਮੈਂ ਇੱਕ ਬੰਦੇ ਦਾ ਆਪਰੇਸ਼ਨ ਕਰਾ ਕੇ ਭੇਜਿਆ ਜਮੀ ਫਰੀ, ਉਹਦੀ I D number ਆਉਣ ਕਰਕੇ ਮੇਰੇ ਕੋਲੇ ਆ ਗਈ। ਉਹ ਮੈਂ ਫਰੀ ਆਪਰੇਸ਼ਨ ਕਰਾਇਆ, ਸਾਰਾ ਕੁਝ ਕਰਾਇਆ। ਜਦ ਚੌਥੇ ਦਿਨ ਉਹਦੇ ਕਮੈਂਟ ਚੈੱਕ ਕੀਤੇ ਮੈਂ ਲੋਕਾਂ ਦੀਆਂ ਵੀਡੀਓ ਤੇ, ਉਹ ਸੜੀਆਂ ਹੋਈਆਂ ਗਾਲਾਂ ਲੋਕਾਂ ਨੂੰ ਕੱਢਣ ਲੱਗਿਆ ਪਿਆ, ਤੂੰ ਆਇਆ, ਤੂੰ ਫਲਾਣਾ, ਤੂੰ ਢਿਮਕਾ। ਮੈਂ ਕਿਹਾ ਲੈ ਕਰ ਲੋ ਕੰਮ, ਇਹ ਬੰਦੇ ਦੀ ਮਦਦ ਕੀਤੀ ਹੈ, ਇਹ ਲੋਕਾਂ ਪ੍ਰਤੀ ਨਜ਼ਰੀਆ ਕੀ ਹੈ? ਉਹ ਲੱਗਿਆ ਪਿਆ ਜੀ ਲੋਕਾਂ ਨੂੰ ਤੁਸੀਂ ਐਂ ਕਰਦੇ ਹੋ, ਤੁਸੀਂ ਵਾਹ ਕਰਦੇ ਹੋ। ਮੈਂ ਕਿਹਾ ਲੈ ਚਾਰ ਦਿਨ ਪਹਿਲਾਂ ਪਿੱਟਦਾ ਸੀਗਾ, ਸਤੀਸ਼ ਜੀ ਮਦਦ ਕਰੋ, ਸਤੀਸ਼ ਜੀ ਡਾਕਟਰ ਨੂੰ ਕਹੋ। ਮੈਂ ਕਿਹਾ ਅੱਜ ਦੇਖ ਲਓ ਲੱਗਿਆ ਪਿਆ ਲੋਕਾਂ ਦੇ ਕੱਪੜੇ ਧੋਣ। ਲੋਕਾਂ ਨੇ ਨਾ ਘਰੇ ਵਾਸ਼ਿੰਗ ਮਸ਼ੀਨਾਂ ਲਾਈਆਂ ਵੀਆਂ ਨੇ, ਸਵੇਰੀ ਦੁਨੀਆ ਭਰ ਦੇ ਕੱਪੜੇ ਉਹਦੇ 'ਚ ਪਾ ਲੈਂਦੇ ਨੇ, ਉਹਨਾਂ ਨੂੰ ਧੋ ਧੋ ਕੇ ਸਾਫ਼ ਕਰਕੇ ਸਰਫ ਪਾ ਕੇ ਐ ਸੁੱਕਣੇ ਪਾ ਦਿੰਦੇ ਨੇ। ਫਿਰ ਸਾਰੀ ਦਿਹਾੜੀ ਉਹ ਨਿੰਦਿਆ ਚੁਗਲੀਆਂ ਇੱਕ ਦੂਜੀ ਨੂੰ ਜਨਾਨੀਆਂ ਦੱਸਣਗੀਆਂ, ਬੰਦੇ ਦੱਸਣਗੇ। ਸੋਸ਼ਲ ਮੀਡੀਆ ਨੇ ਬੁਰਾ ਹਾਲ ਕਰਤਾ ਪੰਜਾਬ ਦਾ, ਲੋਕਾਂ ਦੇ ਦਿਮਾਗ ਖੋਖਲੇ ਕਰਤੇ, ਲੋਕਾਂ ਦੇ ਸਿਰ ਦੇ ਵਿੱਚ ਟੋਕਰਾ ਕੂੜੇ ਦਾ ਸਿੱਟਤਾ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਚੰਗੀ ਨਰੋਈ ਵੀਡੀਓ ਮੇਰੇ ਵਰਗੇ ਬੰਦੇ ਦੀ ਤਾਂ ਦੇਖਣੀ ਓ ਨਹੀਂ। ਆ ਕੱਲ੍ਹ ਇੱਕ ਬੰਦੇ ਦਾ ਕਮੈਂਟ ਆਇਆ, ਸਤੀਸ਼ ਜੀ ਫ੍ਰੀ 'ਚ ਇੰਨੀਆਂ ਸਲਾਹਾਂ ਦਿੰਦੇ ਨੇ ਵੀ ਇਹਨਾਂ ਨੂੰ ਦੇਖਣ ਵਾਲੇ ਬਹੁਤ ਘੱਟ ਨੇ। ਉਹ ਭਰਾਵਾ ਮੈਨੂੰ ਇੰਨੇ ਕੁ ਘੱਟੇ ਬਹੁਤ ਨੇ, ਮੈਂ ਤੁਹਾਡੇ ਨਾਲ ਖੜੂੰ, ਮੈਂ ਤੁਹਾਡਾ ਭਰਾ, ਪਰ ਮੈਂ ਇਹਨਾਂ ਜਿਹੜੇ ਲੱਚਰ ਵੀਡੀਓ ਦੇਖਣ ਵਾਲੇ ਬੰਦੇ ਨੇ ਨਾ ਇਹਨਾਂ ਦਾ ਕੰਮ ਕਰਾਂ, ਨਾ ਇਹਨਾਂ ਦੇ ਨਾਲ ਖੜ੍ਹਾਂ, ਕਿਉਂਕਿ ਮੈਂ ਤੀਹ ਸਾਲ ਇਹਨਾਂ ਲੋਕਾਂ ਦੇ ਕੰਮ ਕੀਤੇ ਨੇ। ਮੇਰੇ ਫੋਨ ਕੰਪਿਊਟਰ ਦਾ ਡਾਟਾ ਦੱਸਦਾ ਮੈਂ ਹਜ਼ਾਰਾਂ ਬ੍ਰੇਨ ਆਪਰੇਸ਼ਨ, ਹਜ਼ਾਰਾਂ ਸਟੰਟ, ਹਜ਼ਾਰਾਂ ਗੋਡੇ ਬਦਲੀ, ਲੀਵਰ ਟਰਾਂਸਪਲਾਂਟ, ਕਿਡਨੀ ਟਰਾਂਸਪਲਾਂਟ, ਕੀ ਕੀ ਨਹੀਂ ਕਰਾਇਆ। ਪਰ ਇਹਨਾਂ ਲੋਕਾਂ ਨੇ ਆਪਦਾ ਕੰਮ ਕਰਾ ਕੇ ਕਦੇ ਫੋਲੋ ਤੱਕ ਨਹੀਂ ਕੀਤਾ। ਇੱਕ ਅੰਮ੍ਰਿਤਸਰ ਦਾ ਬੰਦਾ, ਸ਼੍ਰੀ ਅੰਮ੍ਰਿਤਸਰ ਦਾ, ਮਿੰਨਤਾਂ ਕਰੇ ਬ੍ਰੇਨ ਆਪਰੇਸ਼ਨ ਕਰਾਉਣਾ। ਮੈਂ ਉਰੋਂ ਭੱਜਿਆ ਗਿਆ ਪਿੰਡੋਂ, ਦੋ ਸਾਲ ਪਹਿਲਾਂ ਦੀ ਗੱਲ ਹੈ। ਜਦ ਉਹਦਾ ਆਪਰੇਸ਼ਨ ਹੋ ਗਿਆ ਆ, ਹੁਣ ਮੈਂ ਉਹਨੂੰ ਦੋ ਸਾਲ ਬਾਅਦ ਇੱਕ ਦਿਨ ਉਹਦੀ I D check ਕੀਤੀ, ਉਹਨੇ ਕੋਈ ਮੇਰੀ ਵੀਡੀਓ ਨਹੀਂ ਸ਼ੇਅਰ ਕੀਤੀ ਵੀ ਕੁਛ ਨਹੀਂ ਕੀਤਾ ਹੋਇਆ। ਮੈਂ ਉਹਨੂੰ ਮੈਸੇਜ ਕੀਤਾ ਵੀ ਤੂੰ ਭਰਾਵਾ ਆਪਦਾ ਜਿਹੜਾ ਆਪਰੇਸ਼ਨ ਕਰਾਇਆ ਤੀ, ਉਹਦੀ ਮੈਨੂੰ ਵੀਡੀਓ ਹੀ ਭੇਜ ਦੇ, ਮੈਂ ਲੋਕਾਂ ਨੂੰ ਦਿਖਾ ਦਾਂ ਵੀ ਇਹਦਾ ਪੰਜ ਲੱਖ ਬਚਿਆ ਸੀ। ਉਹਨੇ ਜਵਾਬ ਹੀ ਨਹੀਂ ਦਿੱਤਾ। ਇੱਕ ਬੁਢਲਾਡੇ ਦਾ ਬੰਦਾ, ਗੋਡੇ ਬਦਲਾਏ ਬਿਲਕੁਲ ਫ੍ਰੀ। ਮੈਂ ਇੱਥੋਂ ਪਿੰਡੋਂ ਚੱਲ ਕੇ ਚੰਡੀਗੜ੍ਹ ਗਿਆ, ਦੋ ਦਿਨ ਉਹਦੀ ਮਦਦ ਕੀਤੀ। ਜਦ ਆਇਆ ਵੀਡੀਓ ਦਾ ਨਾਂ, ਕਹਿੰਦਾ ਜੀ ਮੁੜ ਕੇ ਫੋਨ ਹੀ ਨਹੀਂ ਚੱਕਿਆ। ਉਹੇ ਜੀ ਹੁਣ ਆਪਾਂ ਹੋ ਗਏ। ਜਦ ਤੁਸੀਂ ਦੁਨੀਆ ਹੋ ਜਿਹੜੀ, ਉਹ ਨਹੀਂ ਮੈਨੂੰ ਸਮਝਦੀ ਕੁਛ, ਆਪਦੀ ਵੀਡੀਓ ਨਹੀਂ ਭੇਜਦੀ ਵੀ Satish ਜੀ ਸਾਡਾ ਫ੍ਰੀ ਦਸ ਲੱਖ ਰੁਪਈਆ ਬਚਾਤਾ, ਆਹ ਚੱਕੋ ਵੀਡੀਓ, ਫਿਰ ਮੈਂ ਕਿਉਂ ਭੱਜਿਆ ਫਿਰਾਂ? ਇੱਕ ਹੋਰ ਭਾਦਸੋਂ ਤੋਂ ਪਰਾਂ ਜਿੰਦਲਪੁਰ ਹੈ ਪਿੰਡ, ਉੱਥੇ ਬੰਦੇ ਦਾ ਮੈਂ ਪੇਸਮੇਕਰ ਪਵਾ ਕੇ ਚਾਰ ਲੱਖ ਰੁਪਈਆ ਬਚਾਇਆ। ਜਾਂ ਚਾਰ ਲੱਖ ਬਚ ਗਿਆ, ਮੈਂ ਕਿਹਾ ਇੱਕ ਵੀਡੀਓ ਬਣਾਉਣ ਨੂੰ ਭੇਜ ਦੀਂ ਮਾੜੀ ਜਿਹੀ ਵੀ ਲੋਕਾਂ ਨੂੰ ਹੋਰ ਜਾਗਰੂਕ ਕਰਦਾ। ਉਹ ਬੰਦੇ ਨੇ, ਪਾਤੜਾਂ ਵੱਲ ਦਾ ਸੀ, ਮੇਰੀ ਗੱਲ ਹੀ ਨਹੀਂ ਗੌਲੀ, ਭੱਜ ਗਿਆ। ਕਿਉਂ? ਕਿਉਂਕਿ ਉਹ ਰਿਸ਼ਤੇਦਾਰਾਂ ਨੂੰ ਕਹਿੰਦਾ ਸੀ ਮੈਂ ਦਸ ਲੱਖ ਖਰਚਿਆ ਆਪਦੇ ਬਾਪੂ ਤੇ, ਆਪਦੇ ਸ਼ਰੀਕੇ 'ਚ ਕਹਿੰਦਾ ਸੀ, ਕਰਿਆ ਸੀ ਮੈਂ ਫ੍ਰੀ ਕੰਮ। ਇਸ ਲਈ ਆਪਾਂ ਸਿਰਫ ਫੋਲੋਵਰਾਂ ਦੇ ਹਾਂ, ਬਾਕੀ ਸਾਰੇ ਤਿੱਤਰ ਹੋਵੋ, ਕੋਈ ਲੋੜ ਨਹੀਂ ਮੈਨੂੰ, ਕੋਈ ਫੋਲੋਵਰਾਂ ਦੀ ਲੋੜ ਨਹੀਂ। ਜਿਹੜਾ ਮੇਰੇ ਮੈਨੂੰ ਪਿਆਰ ਕਰਦਾ ਹੈ, ਜਿਹਦਾ ਜਿਹੜਾ ਜਿਹਦੇ ਦਿਲ 'ਚ ਮੈਂ ਵੱਸਦਾ, ਉਹਦਾ ਕੰਮ ਕਰੂੰਗਾ। ਅੱਛਾ ਜੀ, ਤੁਹਾਡਾ ਹੋਸਟ Satish N G O worker.